ਮੈਂ ਥੋੜਾ ਬਿਜ਼ੀ ਰਿਹਾ ਇੱਧਰ। ਅਸਤੀਫਾ ਨਹੀਂ ਦੇਣਾ।
ਅਸਤੀਫਾ ਕਦੋਂ ਦੇਣਾ? ਕਮਾਲ ਹੈ, ਅਸਤੀਫਾ ਦੇਣਾ ਤਾਂ ਨਹੀਂ, ਨਹੀਂ, ਮੈਂ ਕਿਉਂ ਕ- ਯਾਰ ਢਾਈ ਸਾਲਾਂ ਦੇ ਮੈਂ ਹੈਗੇ ਹੈ, ਮੈਂ ਕਿਉਂ ਅਸਤੀਫਾ ਕਦੋਂ ਦਊਂਗਾ?
ਹਾਂ ਹਾਂ, ਬੋਲੋ, ਲੋਕਾਂ ਦੇ ਹੱਕ 'ਚ ਬੋਲੋ। ਹਾਂ ਹਾਂ, ਮੈਨੂੰ ਪਤਾ ਲੱਗਾ, ਮੈਨੂੰ ਕਿਸੇ ਨੇ ਪਤਾ ਨਹੀਂ ਕਹਿੰਦੇ ਅਸਤੀਫਾ ਦੇਤਾ।
ਕਿਉਂ ਕਰੋ ਜੀ? ਦੇਖੋ ਕਿਵੇਂ ਕਿ ਹੋਰ ਆਜੋ, ਚਾਹ ਚਾਹ ਪਾਣੀ।
ਅਸਤੀਫਾ ਨਹੀਂ ਦੇਣਾ। ਬਸ ਦੇਖਿਓ, ਮੈਂ ਅੱਜ ਆਇਆ ਸੀ ਪਿੰਡਾਂ ਵੱਲ।
ਮੇ- ਮੇਰੇ ਹਲਕੇ ਚ ਆਏ ਹੋ, ਘਰ ਮੇਰਾ ਪਿੰਡ ਵੀ ਹੈ।
ਹਾਂ, ਨਹੀਂ ਦੇਖੋ, ਇਹ ਬੰਦੇ ਉਠਾਉਂਦੇ ਲੋਕਾਂ ਦੇ ਮਸਲੇ, ਠੀਕ ਹੈ ਨਾ? ਪਾਰਟੀਆਂ ਇੱਧਰ ਉੱਧਰ ਹੋ ਜਾਣਗੀਆਂ, ਪਰ ਲੋਕਾਂ ਦੇ ਮਸਲੇ ਜਦੋਂ ਉਠਾਉਣੇ ਹੁੰਦੇ ਆ ਤਾਂ ਅਸੀਂ ਇੱਕ ਦੂਜੇ ਨਾਲ ਇਕੱਠੇ ਸਾਥ ਦਿੰਦੇ ਆ ਉੱਥੇ।
ਨਹੀਂ ਨਹੀਂ, ਚਲੋ ਗੱਲ ਆ ਗਿਆ ਲੱਗ ਗਿਆ। ਹੋਰ ਆਜੋ।
ਤੇ ਹੁਣ ਕਿੰਨੇ ਤੱਕ ਹੈ ਪਾਰਲੀਮੈਂਟ?
ਬਾਰਾਂ ਤੱਕ।
ਅੱਜ ਕਿੰਨੀ ਹੋ?
ਅੱਜ ਇਕੱਤੀ ਹੋਈ, ਕੱਲ ਇੱਕ ਹੋ ਗਈ।
ਅੱਛਾ, ਦਸ ਦਿਨ ਹੋਰ ਹੈਗੀ ਹੈ। ਮੈਂ ਆਉਣਾ, ਮੈਂ ਆਉਣਾ।
ਬਾਰਾਂ ਦਿਨ, ਬਾਰਾਂ ਦਿਨ, ਬਾਰਾਂ ਦਿਨ ਹੈ।
ਤੁਸੀਂ ਜਾਓਗੇ?
ਹਾਂ, ਮੈਂ ਅਗਲੇ ਹਫ਼ਤੇ ਜਾਊਂਗਾ।
ਇੱਕ ਤਾਂ ਬਾਰਡਰ ਦੇ ਜਿਹੜੇ ਤਾਰ ਤੋਂ ਪਰਲੇ ਪਾਸੇ ਵਾਲਾ ਜਿਹੜਾ ਇਹਨਾਂ ਨੇ
ਉਹ ਤਾਂ ਉਹਦਾ ਕੰਪਨਸੇਸ਼ਨ ਆਇਆ ਹੋਇਆ, ਪੈਸੇ ਆ ਗਏ, ਉਹ ਵੰਡਾਣੇ ਆ ਬਸ, ਵੰਡਾਣੇ ਪਏ, ਵੰਡਾਣੇ ਪਏ ਜਲਦੀ।
ਰਾਜ ਉਹ ਕਰਾਓ। ਨਹੀਂ, ਅੱਜ ਮੈਨੂੰ ਮਸਲਾ ਇਹ ਆਇਆ ਮੈਂ ਕੱਲ ਵੀ
ਸਰ, ਰੇਤੇ ਦਾ ਮਸਲਾ ਹੈਗਾ, ਰੇਤੇ ਦਾ ਬੜਾ
ਨਹੀਂ, ਉਹ ਪੈਸੇ ਆਏ।
ਹੈ
ਗੰਭੀਰ ਮਸਲਾ ਰੇਤੇ ਦਾ ਹੈਗਾ ਵੀ ਅਹ, ਅਕਾਲੀ ਭਰਨ ਜਾਂ ਕਾ- ਕਾਂਗਰਸੀ ਭਰਨ ਤਾਂ ਜਾਇਜ਼ ਹੈ ਤੇ ਕੋਈ ਹੋਰ ਬੰਦਾ ਭਰਦਾ ਤਾਂ ਨਜਾਇਜ਼ ਹੈ।
ਉੱਥੇ ਇੱਕ ਮਾਈਨਿੰਗ ਬੁਲਡੋਜ਼ਰ
ਉਹਨਾਂ ਤੇ ਪਰਚੇ ਕੀਤੇ ਜਾਂਦੇ ਨੇ, ਉਹਦੇ ਬਾਰੇ ਕੀ ਕਹਿੰਦੇ?
ਹੁਣ ਇੱਕ ਬੰਦ ਕੀਤੀ।
ਨਹੀਂ ਸਰ, ਵੀ ਬਾਕੀ
ਬੰਦ ਤਾਂ ਹੋ ਗਿਆ
ਹੁਣ ਬੰਦ ਹੈ, ਬੰਦ ਹੈ।
ਬਾਕੀ ਬੰਦੇ ਪਰਚਿਆਂ ਵਾਸਤੇ ਰਹਿ ਗਏ, ਜਿਹੜੇ ਰਾਜ ਸਿੰਘ ਬਰਾਦਰੀ ਹੈਗੀ ਹੈ, ਕੀ ਉਹ ਪਰਚਿਆਂ ਵਾਸਤੇ ਰਹਿ ਗਏ?
ਪਾਰਲੀਮੈਂਟ ਦੇ ਵਿੱਚ।
ਬਾਕੀ ਪਰਚੇ
ਕੌਣ
ਨਹੀਂ ਨਹੀਂ, ਦੋ ਕਿਸੇ ਦੀ ਗੱਲ ਨਹੀਂ।
ਸਾਡੇ ਪਿੰਡ 'ਚ ਦੋ ਪਰਚੇ ਹੋਏ ਨੇ, ਨਜਾਇਜ਼ ਪਰਚੇ ਹੋਏ ਨੇ ਵੀ ਹੁਣ ਵੀ ਪਰਚਾ ਰੇਤਾ ਭਰੀ ਰਿਹਾ। ਇੱਥੇ ਕੈਮਰੇ ਲੱਗੇ ਹੋਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਕੈਮਰੇ ਔਨ ਨਹੀਂ ਕੀਤੇ ਗਏ ਤਾਂ ਤਾਂ ਜੋ ਰੇਤਾ ਭਰਿਆ ਜਾਵੇ।
ਕਿੱਥੇ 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 ਲੱਗ ਹੁਣ ਹੁਣ ਕਿੱਥੇ ਕਿੱਥੇ ਲੱਗ ਕਿੱਥੇ ਲੱਗੇ ਦੱਸ?
ਐਮਪੀ ਸਾਹਿਬ, ਐਮਪੀ
ਇੱਥੇ ਰੇਤਾ ਭਰਿੰਦਾ ਜੀ ਰੋਜ਼,
ਕਦੋਂ ਹੁਣ ਹੁਣ ਲੱਗੇ ਕੋਈ?
ਸਾਹਿਬ, ਦੇਖੋ, ਸਭ ਤੋਂ ਵੱਡਾ ਮਸਲਾ ਤਾਰ ਤਾਰ ਦੇ ਪਰਲੇ ਪਾਸੇ।
ਰੋਜ਼ ਰੇਤਾ ਭਰਿੰਦਾ ਜੀ ਰਾਤ ਨੂੰ। ਸਰ, ਪੁਲਿਸ ਪ੍ਰਸ਼ਾਸਨ ਨੇ ਕੈਮਰੇ ਲਾਏ ਨੇ।
ਨਾ ਨਾ ਕੌਣ ਹੈ ਕਰੀ ਜਾਣਾ, ਮੈਨੂੰ ਪਤਾ ਨਹੀਂ ਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਗੱਲ ਕਰ ਲੈਣ ਦੇ ਹੁਣ। ਬੰਦ ਕਰ।
ਮੈਨੂੰ ਆਪ ਨੂੰ ਪਤਾ,
ਬੰਦ ਆ, ਬੰਦ ਕਰ, ਬੰਦ ਕਰ ਲੈ ਵੀਡੀਓ,
ਤਾਰ ਦੇ ਪਰਲੇ ਪਾਸੇ ਜਿਹੜੇ ਖੇਤ
ਮੈਨੂੰ ਆਪ ਨੂੰ ਪਤਾ ਮੈਂ ਮਰ ਜਾ ਹੈ।
ਬੰਦ ਕਰ ਲੈ।
ਆ ਤਾਰ ਤੋਂ ਉਹਨੂੰ ਕੰਪਨਸੇਸ਼ਨ, ਉਹ ਭਗਵਾ- ਉਹ ਮਾਤਾ ਕੰਪਨਸੇਸ਼ਨ ਆ, ਪੈਸੇ ਆ ਚੁੱਕੇ, ਉਹ ਬਸ ਵੰਡਾਉਣੇ ਹੀ ਹੈ।
ਤਾਰ ਦੇ ਦਸ ਹਜ਼ਾਰ ਰੁਪਿਆ ਉਹਦਾ ਕਰੀਏ, ਕਰਾਓ,
ਬਸ ਵੰਡਾ ਦੇਣੇ, ਜਲਦੀ ਵੰਡਾ ਦੇਣੇ। ਹੁਣ ਇਕੱਤੀ ਮਾਰਚ ਬਾਅਦ ਹੋ ਜੂਗਾ।
ਹੋ ਜੂਗਾ।
ਆਜੋ ਆਜੋ, ਚਾਹ ਪੀਂਦੇ ਹਾਂ, ਚਲਦੇ ਆਜੋ।
ਧੰਨਵਾਦ, ਧੰਨਵਾਦ।
ਚਲੋ।
Sher Singh ਜਿੰਦਾਬਾਦ, Sher Singh ਬਾਈ ਜਿੰਦਾਬਾਦ।
ਜਿੰਦਾਬਾਦ।